ਹਾਂਜੀ, ਆਪਾਂ ਜੀ ਇਹ ਪਨੀਰ ਦੀ ਸਵੀਟ ਬਣਾਈ ਹੈਗੀ, ਜਿਹੜੀ ਕਿ ਬਹੁਤ ਹੀ ਵਧੀਆ ਬਣੀ ਆ ਤੇ ਬਹੁਤ ਜ਼ਿਆਦਾ ਟੇਸਟੀ ਵੀ ਹੁੰਦੀ ਆ। ਤੁਸੀਂ ਵੀ ਜੀ ਇਸ ਤਰ੍ਹਾਂ ਬਣਾਉਣੀ, ਇਹ ਬਹੁਤ ਈਜੀ ਰੈਸਪੀ ਹੈਗੀ ਆ। ਮੈਂ ਜੀ ਤੁਹਾਨੂੰ ਤੋੜ ਕੇ ਵੀ ਦਿਖਾਣੀ ਆ। ਬਹੁਤ ਹੀ ਜ਼ਿਆਦਾ ਸੌਫਟ ਬਣੀ ਹੈਗੀ ਤੇ ਬਹੁਤ ਜ਼ਿਆਦਾ ਸਵੀਟ ਤੇ ਟੇਸਟੀ ਹੈਗੀ ਆ। ਤੇ ਜ਼ਰੂਰ ਜੀ ਤੁਸੀਂ ਪਨੀਰ ਦੀ ਇਹ ਸਵੀਟ ਬਣਾਉਣੀ ਆ ਤੇ ਬਹੁਤ ਈਜ਼ੀਲੀ ਬਣ ਜਾਂਦੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਸਵੀਟ ਬਣਾ ਰਹੇ ਹਾਂ, ਜਿਹੜੀ ਕਿ ਪਨੀਰ ਦੀ ਬਣਾ ਰਹੇ ਹਾਂ। ਪਨੀਰ ਦੇ ਆਪਾਂ ਜੀ ਛੋਟੇ ਛੋਟੇ ਹੁਣ ਪੀਸ ਬਣਾ ਲੈਣੇ ਹੈਗੇ ਆ ਕੱਟ ਕੇ, ਬਹੁਤ ਵੱਡੇ ਨਹੀਂ ਆਪਾਂ ਕੱਟਣੇ ਹੈਗੇ ਜਿੱਦਾਂ, ਕਿਉਂਕਿ ਆਪਾਂ ਇਹਨਾਂ ਨੂੰ ਫਿਰ ਜਿਹੜੀ ਚਾਸ਼ਣੀ ਬਣਾਉਣੀ ਉਹਦੇ ਵਿੱਚ ਆਪਾਂ ਇਹਨਾਂ ਨੂੰ ਚਾਸ਼ਣੀ ਦੇ ਵਿੱਚ ਹੈਗਾ ਜਿੱਦਾਂ ਇਹਦੇ ਉੱਪਰ ਸ਼ੂਗਰ ਲਾਉਣੀ ਹੈਗੀ ਆ। ਤੁਸੀਂ ਇਸ ਤਰ੍ਹਾਂ ਦੇ ਪੀਸ ਬਣਾ ਲੈਣੇ ਜਿੱਡੇ ਕੁ ਵੀ ਹੈਗੇ ਆ। ਇਹ ਸਵੀਟ ਵੀ ਬਹੁਤ ਵਧੀਆ ਬਣਦੀ, ਬਹੁਤ ਜ਼ਿਆਦਾ ਵੱਡੇ ਵੀ ਨਹੀਂ, ਬਹੁਤ ਛੋਟੇ ਵੀ ਨਹੀਂ ਰੱਖਣੇ। ਤੇ ਸਾਰੇ ਆਪਾਂ ਪੀਸ ਜਿਹੜੇ ਹੈਗੇ ਹੁਣ ਕੱਟ ਲੈਣੇ ਹੈਗੇ ਆ। ਹਾਂਜੀ, ਪਨੀਰ ਜੀ ਆਪਾਂ ਜਿਹੜਾ ਹੈਗਾ ਆ ਇਹਦੇ ਆਪਾਂ ਪੀਸ ਆਲਮੋਸਟ ਕੱਟ ਲਏ ਹੈਗੇ ਆ। ਹੁਣ ਆਪਣੇ ਕੋਲ ਜਿਹੜੀ ਸ਼ੂਗਰ ਹੈਗੀ ਆ ਇੱਕ ਕੌਲੀ ਹੈਗੀ ਆ, ਤੁਸੀਂ ਜਿੰਨਾ ਕੁ ਪਨੀਰ ਆ ਉਹਦੇ ਆਈਡੀਆ ਨਾਲ ਉਨੀ ਸ਼ੂਗਰ ਲੈ ਲੈਣੀ ਹੈਗੀ ਆ। ਇਹਦੀ ਆਪਾਂ ਚਾਸ਼ਣੀ ਬਣਾਉਣੀ ਹੈਗੀ ਆ। ਇਹ ਜੀ ਮੇਰੇ ਪਨੀਰ ਜੀ ਆਪਾਂ ਕੱਟ ਲਿਆ ਹੈਗਾ। ਹੁਣ ਆਪਣੇ ਕੋਲ ਜੀ ਇੱਕ ਕੌਲੀ ਸ਼ੂਗਰ ਦੀ ਆ, ਜਿੰਨਾ ਤੁਸੀਂ ਪਨੀਰ ਲਿਆ ਉਨੀ ਸ਼ੂਗਰ ਲੈ ਲੈਣੀ। ਇਹਦੀ ਆਪਾਂ ਚਾਸ਼ਣੀ ਬਣਾਉਣੀ ਹੈਗੀ ਆ। ਜਿੰਨੀ ਆਪਣੀ ਸ਼ੂਗਰ ਹੈਗੀ ਆਪਾਂ ਉਹਦਾ ਅੱਧਾ ਪਾਣੀ ਪਾਉਣਾ ਹੈਗਾ ਆ। ਅੱਧੀ ਕੌਲੀ ਆਪਾਂ ਇਹਦੇ ਵਿੱਚ ਪਾਣੀ ਦੀ ਪਾਵਾਂਗੇ। ਇਹਨੂੰ ਆਪਾਂ ਹੁਣ ਜੀ ਹਿਲਾਈ ਜਾਣਾ ਹੈਗਾ ਆ ਜਿੰਨਾ ਚਿਰ ਇਹਨੂੰ ਉਬਾਲਾ ਨਹੀਂ ਆਉਂਦਾ ਹੈਗਾ ਚੰਗੀ ਤਰ੍ਹਾਂ। ਆਪਾਂ ਜਦੋਂ ਉਬਾਲਾ ਆ ਗਿਆ ਤੇ ਇਹਦੇ ਵਿੱਚ ਜਿਹੜਾ ਆਪਣਾ ਪਨੀਰ ਹੈਗਾ ਇਹ ਪਾ ਦੇਣਾ ਹੈਗਾ ਆ। ਇਹਦੀ ਜਿੱਦਾਂ ਆਪਾਂ ਚਾਸ਼ਣੀ ਜਿਹੀ ਬਣਾਉਣੀ ਹੈਗੀ ਆ, ਥੋੜ੍ਹੀ ਜਿਹੀ ਇਹਨੂੰ ਉਬਾਲੇ ਇੱਕ ਦੋ ਕਰਨੇ ਹੈਗੇ ਆ। ਕੰਟੀਨਿਊ ਆਪਾਂ ਹੁਣ ਜੀ ਇਹਨੂੰ ਹਿਲਾਈ ਜਾਣਾ ਹੈਗਾ ਆ। ਸਟੋਵ ਨੂੰ ਆਪਾਂ ਮੀਡੀਅਮ ਤੇ ਰੱਖਣਾ ਹੈਗਾ ਆ। ਇਹ ਜੀ ਮਠਿਆਈ ਜਿਹੜੀ ਹੈਗੀ ਇਹਨੂੰ ਮੁਰ-, ਛੈਣਾ ਮੁਰਗੀ ਵੀ ਕਹਿੰਦੇ ਹੈਗੇ ਆ, ਇਹਨੂੰ ਸਵੀਟ ਵੀ ਆਪਾਂ ਕਹਿ ਲੈਂਦੇ ਹਾਂ, ਤੁਸੀਂ ਜੋ ਮਰਜ਼ੀ। ਤੇ ਜੇ ਤੁਸੀਂ ਕਲਰ ਪਾ ਕੇ ਬਣਾਉਣੀ ਉਹ ਵੀ ਬਣਾ ਸਕਦੇ ਹੈਗੇ ਆ। ਹੁਣ ਆਪਾਂ ਇਹਨੂੰ ਉਬਾਲਾ ਦੇ ਲੈਣੇ ਹੈਗੇ ਚਾਸ਼ਣੀ ਨੂੰ, ਫਿਰ ਪਨੀਰ ਪਾ ਦੇਣਾ। ਚਾਸ਼ਣੀ ਨੂੰ ਜੀ ਆਪਣੀ ਨੂੰ ਉਬਾਲਾ ਆ ਗਿਆ ਹੈਗਾ ਆ। ਹੁਣ ਆਪਾਂ ਇਹਦੇ ਵਿੱਚ ਦੋ ਤੋਂ ਤਿੰਨ ਜਿਹੜੀਆਂ ਛੋਟੀ ਇਲਾਇਚੀ ਹੈਗੀ ਆ ਉਹ ਕੁੱਟ ਕੇ ਆਪਾਂ ਪਾ ਦੇਣੀ ਹੈਗੀ ਆ। ਇਹਨੂੰ ਇਸ ਛਿਲਕੇ ਸਮੇਤ ਹੀ ਪਾ ਦੇਣੀ, ਬਾਅਦ ਦੇ ਵਿੱਚ ਆਪਾਂ ਇਹਨੂੰ ਕੱਢ ਦੇਣਾ ਹੈਗਾ ਜਿੱਦਾਂ ਜਿਹੜੇ ਬੀਜ ਹੈਗੇ ਆ। ਥੋੜ੍ਹਾ ਜਿਹਾ ਹਾਂਜੀ ਫਲੇਵਰ ਲਈ ਆਪਾਂ ਇਹਦੇ ਵਿੱਚ ਇਹ ਮੇਰੇ ਕੋਲ ਕੇਵੜਾ ਵਾਟਰ ਹੈਗਾ ਆ, ਇਹ ਪਾਉਣਾ ਹੈਗਾ। ਇਹਦੇ ਨਾਲ ਫਿਰ ਬਹੁਤ ਹੀ ਵਧੀਆ ਟੇਸਟ ਆਉਂਦਾ ਹੈਗਾ ਆ। ਹਾਂਜੀ, ਹੁਣ ਆਪਾਂ ਜਿਹੜੀ ਚਾਸ਼ਣੀ ਆਪਣੀ ਉਬਾਲਾ ਆ ਗਿਆ ਤੇ ਇਹਨੂੰ ਇੱਦਾਂ ਸੰਘਣੀ ਹੋਈ ਜਾਣੀ, ਨਾਲ ਹੀ ਆਪਣੇ ਕੋਲ ਜਿਹੜਾ ਇਹ ਪਨੀਰ ਹੈਗਾ ਆ ਇਹ ਮੈਂ ਇੱਦਾਂ ਦੇ ਪੀਸ ਕੱਟੇ ਹੈਗੇ ਛੋਟੇ ਛੋਟੇ ਜਿਹੜੇ ਹੈਗੇ ਆ, ਤੇ ਸਾਰਾ ਆਪਾਂ ਇਹਦੇ ਵਿੱਚ ਪਾ ਦੇਣਾ ਹੈਗਾ ਆ।
ਹਾਂਜੀ, ਬਹੁਤ ਈਜੀ ਰੈਸਪੀ ਹੈਗੀ ਆ। ਹੁਣ ਤੁਸੀਂ ਇਹਨੂੰ ਬਸ ਹਿਲਾਈ ਜਾਣਾ ਹੈਗਾ ਆ। ਜਿੱਦਾਂ ਜਿੱਦਾਂ ਇਹਨੇ ਚਾਸ਼ਣੀ ਨੇ ਸੰਘਣੀ ਹੋਣਾ ਤਾਂ ਸਾਰੀ ਜਿਹੜੀ ਸ਼ੂਗਰ ਆ ਇਹਦੇ ਉੱਤੇ ਫਿਰ ਕੋਟ ਹੋ ਜਾਂਦੀ ਹੈਗੀ ਆ, ਤਾਂ ਬਹੁਤ ਵਧੀਆ ਫਿਰ ਬਣ ਜਾਂਦੀ ਹੈਗੀ ਆ। ਬਸ ਸਲੋ ਹੀਟ ਤੇ ਰੱਖਣਾ ਤਾਂ ਹਿਲਾਈ ਜਾਣਾ ਹੈਗਾ ਆ। ਪਨੀਰ ਜੀ ਆਪਣਾ ਹੁਣ ਚੰਗੀ ਤਰ੍ਹਾਂ ਇਹ ਜਿਹੜੀ ਚਾਸ਼ਣੀ ਹੈਗੀ ਆ ਇਹ ਬੋਇਲ ਹੋਈ ਆ। ਇਹ ਚਾਸ਼ਣੀ ਨੇ ਬਹੁਤ ਹੀ ਸੰਘਣੀ ਹੋ ਜਾਣਾ, ਜਿੱਦਾਂ ਇਹਨੇ ਜਿੱਦਾਂ ਦੁੱਧ ਵਰਗਾ ਇਹਦਾ ਕਲਰ ਹੋ ਜਾਂਦਾ ਆ। ਇਹਨੂੰ ਆਪਾਂ ਇੱਦਾਂ ਚੈੱਕ ਕਰਕੇ ਵੀ ਦੇਖ ਲੈਣਾ ਵੀ ਇਹਦੀ ਜਿੱਦਾਂ ਤਾਰ ਬਣਦੀ ਹੈਗੀ, ਜਦੋਂ ਇਹਦੀ ਬਹੁਤ ਮੋਟੀ ਤਾਰ ਬਣਦੀ ਹੈਗੀ ਆ ਤੇ ਫਿਰ ਇਹ ਚੰਗੀ ਤਰ੍ਹਾਂ ਉੱਤੇ ਕੋਟ ਹੋ ਜਾਂਦੀ ਆ। ਇਸ ਤਰ੍ਹਾਂ ਆਪਾਂ ਇਹਨੂੰ ਅਜੇ ਦੋ ਤੋਂ ਚਾਰ ਮਿੰਟ ਹੋਰ ਪਕਾਵਾਂਗੇ ਚੰਗੀ ਤਰ੍ਹਾਂ। ਜਿਹੜੀ ਸ਼ੂਗਰ ਇਹਨੇ ਪਾਊਡਰ ਵਰਗੀ ਐਂਡ ਤੇ ਹੋ ਜਾਣਾ ਹੈਗਾ ਆ, ਉੱਪਰ ਕੋਟ ਹੋ ਜਾਣੀ ਤੇ ਆਪਾਂ ਹਿਲਾਈ ਜਾਣਾ ਆ। ਬਹੁਤ ਵਧੀਆ ਜੀ ਇਹ ਪਨੀਰ ਜਿਹੜਾ ਹੈਗਾ ਹੁਣ ਸੌਫਟ ਹੋ ਗਿਆ ਅੱਗੇ ਨਾਲੋਂ ਵੀ। ਇਸੇ ਤਰ੍ਹਾਂ ਹੀ ਆਪਾਂ ਕੰਟੀਨਿਊ ਇਹਨੂੰ ਹਿਲਾਈ ਜਾਣਾ ਹੈਗਾ। ਚਾਸ਼ਣੀ ਜੀ ਆਪਣੀ ਜਿਹੜੀ ਹੈਗੀ ਆ ਹੁਣ ਅੱਗੇ ਨਾਲੋਂ ਬਹੁਤ ਥੋੜ੍ਹੀ ਹੋ ਗਈ ਆ, ਅੱਗੇ ਨਾਲੋਂ ਬਹੁਤ ਹੀ ਜ਼ਿਆਦਾ ਸੰਘਣੀ ਵੀ ਹੋ ਗਈ ਹੈ। ਬਹੁਤ ਜ਼ਿਆਦਾ ਇੱਦਾਂ ਸੰਘਣੀ ਹੋਣੀ ਚਾਹੀਦੀ ਆ, ਦੁੱਧ ਵਰਗੀ ਜਿੱਦਾਂ ਚਿੱਟੀ ਜਿਹੀ ਹੋਣੀ ਇਹਨੇ। ਜਿੱਦਾਂ ਜਿੱਦਾਂ ਇਹ ਸੁੱਕਦੀ ਜਾਂਦੀ ਆ ਤੇ ਫਿਰ ਸਾਰੀ ਜਿਹੜੀ ਸ਼ੂਗਰ ਹੈਗੀ ਹੈ ਕੋਟ ਹੋ ਜਾਣੀ ਆ। ਇੱਕ ਦੋ ਮਿੰਟ ਆਪਾਂ ਇਹਨੂੰ ਹੋਰ ਪਕਾਉਣਾ ਹੈਗਾ ਤੇ ਫਿਰ ਆਪਣੀ ਜੀ ਇਹ ਸਵੀਟ ਰੈਡੀ ਹੋ ਜਾਣੀ ਹੈ। ਆਪਣੀ ਜੀ ਇਹ ਜਿਹੜੀ ਹੈਗੀ ਆ ਮਠਿਆਈ ਹੁਣ ਆਲਮੋਸਟ ਰੈਡੀ ਹੋ ਗਈ ਆ। ਆਪਣੀ ਸ਼ੂਗਰ ਐਨ ਪਾਊਡਰ ਵਾਲੀ ਹੋ ਗਈ ਹੈ, ਡਰਾਈ ਹੋ ਗਈ ਆ। ਹਜੇ ਇਹਨੂੰ ਆਪਾਂ ਕੰਟੀਨਿਊ ਇੱਦਾਂ ਹਿਲਾਈ ਜਾਣਾ ਤੇ ਫਿਰ ਆਪਾਂ ਠੰਡਾ ਕਰਕੇ ਜੀ ਇਹਨੂੰ ਪਲੇਟ ਦੇ ਵਿੱਚ ਪਾ ਲੈਣਾ ਹੈਗਾ। ਇਹ ਜੀ ਬਹੁਤ ਹੀ ਵਧੀਆ ਸਵੀਟ ਬਣਦੀ ਹੈਗੀ, ਬਹੁਤ ਟੇਸਟੀ ਹੁੰਦੀ ਹੈਗੀ ਆ। ਹੁਣ ਆਪਾਂ ਪਲੇਟ ਦੇ ਵਿੱਚ ਇਹਨੂੰ ਕੱਢ ਲੈਣਾ ਦੋ ਕੁ ਮਿੰਟ ਲਈ ਠੰਡੀ ਕਰਕੇ। ਆਪਣੀ ਜੀ ਪਨੀਰ ਦੀ ਸਵੀਟ ਜਿਹੜੀ ਰੈਡੀ ਹੋ ਗਈ ਆ, ਹੁਣ ਇਹਨੂੰ ਆਪਾਂ ਸਾਰੇ ਨੂੰ ਕੱਟ ਲੈਣਾ ਹੈਗਾ ਜੀ। ਬਹੁਤ ਜ਼ਿਆਦਾ ਟੇਸਟੀ ਬਣੀ, ਬਹੁਤ ਸਮੈਲ ਨਾਈਸ ਆਉਂਦੀ ਹੈ ਇਹਦੀ। ਕੇਵੜਾ ਵਾਟਰ ਦਾ ਅਮੇਜ਼ਿੰਗ ਟੇਸਟ ਹੁੰਦਾ ਹੈਗਾ, ਜ਼ਰੂਰ ਪਾਉਣਾ ਹੈਗਾ। ਤੇ ਤੁਸੀਂ ਇਸ ਤਰ੍ਹਾਂ ਵੀ ਹਾਂਜੀ ਇਹ ਜੀ ਮਿੱਠੀ ਸਵੀਟ ਜਿਹੜੀ ਪਨੀਰ ਦੀ ਬਣਾ ਕੇ ਦੇਖਣੀ ਤੇ ਬਹੁਤ ਵਧੀਆ ਲੱਗਦੀ ਆ ਤੇ ਬਹੁਤ ਟੇਸਟੀ ਵੀ ਲੱਗਦੀ ਆ। ਤੇ ਜੇ ਜੀ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।